ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦਿਨ ਹੈਗਾ ਜੀ ਸੰਡੇ ਦਾ। ਇੱਥੇ ਵੱਜ ਗਏ ਸੀਗੇ 6 ਦਾ ਟਾਈਮ ਹੋ ਗਿਆ ਸੀਗਾ ਤੇ ਅੱਜ ਮੈਂ ਜਲਦੀ ਉੱਠ ਗਈ ਸੀਗੀ। ਨਹੀਂ, ਮੈਂ ਰੋਜ਼ ਬਹੁਤ ਲੇਟ ਉੱਠਦੀ ਹਾਂ, ਬਟ ਅੱਜ ਮੈਂ ਕਿਹਾ ਮੈਂ ਨਹੀਂ ਲੇਟ ਉੱਠਣਾ ਹੈਗਾ, ਮੈਂ ਜਲਦੀ ਉੱਠਿਆ ਕਰਨਾ, ਕਿਉਂਕਿ ਹੁਣ ਬੱਚਿਆਂ ਦੇ ਸਕੂਲ ਲੱਗ ਜਾਣੇ ਆ, ਫਿਰ ਔਖਾ ਹੋਇਆ ਕਰੂਗਾ, ਹੈ ਨਾ। ਤੇ ਇੱਥੇ ਆਪਾਂ ਉੱਠ ਕੇ ਚਾਹ ਆਪਣੀ ਧਰ ਲਈ ਸੀਗੀ ਤੇ ਮੇਰੇ ਬਰਤਨ ਸੀਗੇ ਥੋੜ੍ਹੇ ਜਿਹੇ, ਉਹ ਮੈਂ ਲੱਗ ਗਈ ਸੀਗੀ ਵਾਸ਼ ਕਰਨ ਤੇ ਬਾਹਰ ਮੈਂ ਮਸ਼ੀਨ ਦੇ ਵਿੱਚ ਕੱਪੜੇ ਪਾ ਕੇ ਆ ਗਈ ਸੀਗੀ। ਮੈਂ ਉੱਠਦੀ ਨਹੀਂ ਪਹਿਲਾਂ ਮਸ਼ੀਨ 'ਚ ਕੱਪੜੇ ਪਾਏ ਨੇ। ਮੈਂ ਕਿਹਾ ਵੀ ਕੱਪੜੇ ਪਹਿਲਾਂ ਮੈਂ, ਕਿਉਂਕਿ ਲਾਈਟ ਨਾ ਹੁਣ ਬਹੁਤ ਜ਼ਿਆਦਾ ਤੰਗ ਕਰਦੀ ਆ, ਕਦੇ ਆ ਜਾਂਦੀ ਆ, ਕਦੇ ਚਲੇ ਜਾਂਦੀ ਆ, ਕਦੇ ਆ ਜਾਂਦੀ ਆ, ਕਿਉਂਕਿ ਹੁਣ ਖੇਤਾਂ ਨੂੰ ਪਾਣੀ ਲੱਗ ਰਹੇ ਆ ਨਾ, ਜੀਰੀ ਦੀ ਤਿਆਰੀ ਹੋ ਰਹੀ ਆ, ਤਾਂ ਕਰਕੇ ਖੇਤ ਤਿਆਰ ਹੋ ਰਹੇ ਨੇ, ਤਾਂ ਕਰਕੇ ਨਾ ਫਿਰ ਕਾਫੀ ਲਾਈਟ ਜਾਂਦੀ ਆ, ਹੈ ਨਾ। ਤੇ ਬਾਕੀ ਜੀ ਇੱਧਰ ਹੁਣ ਆਪਾਂ ਮੈਂ ਬਾਹਰ ਆ ਗਈ ਸੀਗੀ, ਮੈਂ ਕਿਹਾ ਚਲੋ ਮੈਂ ਇੱਕ ਵਾਰ ਤੁਹਾਨੂੰ ਬਾਹਰ ਵੀ ਦਿਖਾ ਆਵਾਂ। ਇੱਥੇ ਮੇਰੇ ਕੱਪੜੇ ਵਾਸ਼ ਹੋ ਗਏ ਸੀਗੇ, ਮੰਨ ਲਓ ਵੀ ਪਾਏ ਹੋਏ ਸੀਗੇ, ਹੋ ਰਹੇ ਸੀਗੇ ਤੇ ਹਵਾ ਚੱਲੀ ਜਾਂਦੀ ਸੀਗੀ ਠੰਡੀ ਠੰਡੀ। ਮਾਰਨਿੰਗ ਦਾ ਵਿਊ ਦੇਖੋ ਤੁਸੀਂ, ਹਵਾ, ਪੱਤੇ ਆਪਣੀ, ਹੈ ਨਾ, ਹਰੇ ਭਰਾ ਮੌਸਮ, ਆਪਣੇ ਹਰੇ ਭਰੇ ਪੌਦੇ, ਸਾਡੇ ਘਰ ਦੇ ਮੂਹਰੇ ਪੌਦੇ ਬਹੁਤ ਲੱਗੇ ਹੋਏ ਨੇ, ਹੈ ਨਾ। ਤੇ ਇੱਥੇ ਜੀ ਆਪਾਂ ਆਪਣਾ ਲੱਗੇ ਹੋਏ ਸੀਗੇ ਸਵੇਰੇ ਕੰਮਕਾਰ ਕਰਨ।
ਸਵੇਰੇ
ਮੈਂ ਕਿਹਾ ਜਲਦੀ ਅੱਜ ਕੰਮ ਖਤਮ ਕਰਾਂਗੇ, ਅੱਜ ਆਪਾਂ ਲੇਟ ਨਹੀਂ ਹੋਣਾ ਹੈਗਾ, ਬਥੇਰੇ ਹੋ ਗਏ ਆਪਾਂ ਹੁਣ ਲੇਟ, ਹੈ ਨਾ। ਤੇ ਇੱਥੇ ਜੀ ਰੋਟੀ ਪਾਣੀ ਸਾਡਾ ਨਿਬੜ ਗਿਆ ਸੀਗਾ, 9:30 ਕੁ ਦਾ ਟਾਈਮ ਸੀਗਾ। ਇੱਥੇ ਰੋਟੀ ਪਾਣੀ ਦਾ ਸਾਡਾ ਸਾਰਾ ਨਿਬੜ ਗਿਆ ਸੀਗਾ ਤੇ ਬੱਚੇ ਨਹਾ ਨੂਹ ਲਏ ਸੀਗੇ, ਅੱਜ ਸੰਡੇ ਸੀਗਾ, ਸਿਰ ਨਹਾ ਲਏ ਸੀਗੇ। ਅਭਿਜੋਤ ਬੈਠਾ ਟੀਵੀ ਦੇਖ ਰਿਹਾ ਸੀਗਾ ਤੇ ਸਹਿਜ ਆਪਣਾ ਹੋਮਵਰਕ ਕੰਪਲੀਟ ਕਰ ਰਹੀ ਸੀਗੀ। ਤੇ ਮੈਂ ਆਪਣਾ ਕੱਪੜੇ ਹਜੇ ਕੱਢੇ ਨਹੀਂ ਸੀਗੇ। ਕੱਪੜੇ ਕਿਉਂ ਨਹੀਂ ਸੀ ਕੱਢੇ? ਕਿਉਂਕਿ ਜਦੋਂ ਮੈਂ ਕੱਪੜੇ ਕੱਢਣ ਗਈ ਸੀ, ਲਾਈਟ ਭੱਜ ਗਈ ਸੀਗੀ। ਉਹੀ ਕੰਮ ਹੋ ਗਿਆ ਸੀਗਾ, ਜਿੰਨੀ ਜਲਦੀ ਕਹਿੰਦੇ ਨੇ ਉਨੀ ਆਪਾਂ ਜਿੰਨਾ ਜਲਦੀ ਕਰਦੇ ਨਾ, ਫਿਰ ਵੀ ਲਾਈਟ ਤੰਗ ਕਰੇ ਦਿੰਦੀ ਆ। ਹੁਣ ਅੱਜ ਕੱਲ੍ਹ ਲਾਈਟ ਜਾਂਦੀ ਬਹੁਤ ਆ ਤੇ ਲਾਈਟ ਚਲੇ ਗਈ ਸੀਗੀ। ਫਿਰ ਮੈਂ ਕਿਹਾ ਚਲੋ ਓਨੇ ਟਾਈਮ 'ਚ ਮੈਂ ਆਪਣਾ ਰੋਟੀ ਪਾਣੀ ਦਾ ਨਿਬੇੜ ਲੈਂਦੀ ਹਾਂ। ਤੇ ਸਹਿਜ ਦੇ ਪਾਪਾ ਵੀ ਰੋਟੀ ਪਾਣੀ ਖਾ ਕੇ ਆਪਣਾ ਚਲੇ ਗਏ ਸੀਗੇ ਆਪਣਾ ਕੰਮ 'ਤੇ। ਤੇ ਮੈਂ ਆਪਣਾ ਬਾਅਦ ਵਿੱਚ ਫਿਰ ਮੈਂ ਪੋਚੇ ਵਗੈਰਾ ਮੈਂ ਉਹਨਾਂ ਦੇ ਗਿਆਂ ਤੋਂ ਬਾਅਦ ਹੀ ਲਾਉਂਦੀ ਹੁੰਦੀ ਹਾਂ, ਹੈ ਨਾ। ਫਿਰ ਚੰਗੀ ਤਰ੍ਹਾਂ ਸਫਾਈ ਜਿਹੀ ਆ ਜਾਂਦੀ ਆ, ਨਹੀਂ ਵਿੱਚੇ ਫਿਰੀ ਜਾਂਦੇ ਆ ਨਾ, ਫਿਰ ਪੋਚਾ ਵਧੀਆ ਨਹੀਂ ਲੱਗਦਾ ਹੈਗਾ, ਸਾਫ਼ ਸੁਥਰਾ ਜਿਹਾ। ਇੱਥੇ ਆਪਾਂ ਲਾ ਲਾਂਗੇ ਪੋਚਾ, ਝਾੜੂ ਵਗੈਰਾ ਮੈਂ ਪਹਿਲਾਂ ਹੀ ਕੱਢ ਲਿਆ ਸੀਗਾ। ਮੈਂ ਕਿਹਾ ਵੀ ਚਲੋ ਮੈਂ ਕੱਪੜੇ ਹੁਣ ਬਾਅਦ ਵਿੱਚ ਕੱਢੂੰਗੀ, ਵੀ ਮੈਂ ਪਹਿਲਾਂ ਝਾੜੂ ਪੋਚੇ ਦਾ ਕੰਮ ਨਿਬੇੜ ਦੇਵਾਂ, ਹੈ ਨਾ। ਕਿਉਂਕਿ ਤੁਹਾਨੂੰ ਵੀ ਪਤਾ ਫਿਰ ਇੱਕ ਜੇ ਆਪਾਂ ਲਾਈਟ ਨੂੰ ਉਡੀਕੀ ਜਾਵਾਂਗੇ, ਲਾਈਟ ਦਾ ਤਾਂ ਫਿਰ ਤੁਹਾਨੂੰ ਪਤਾ ਹੀ ਆ, ਕੋਈ ਆਪਣੇ ਹੱਥ 'ਚ ਤਾਂ ਹੁੰਦੀ ਨਹੀਂ ਹੈਗੀ, ਆਉਣੇ ਨੂੰ ਜਦੇ ਆ ਜਾਵੇ, ਆਉਣੇ ਨੂੰ ਸ਼ਾਮ ਤੱਕ ਨਾ ਆਵੇ। ਮੈਂ ਕਿਹਾ ਵੀ ਚਲੋ ਪਹਿਲਾਂ ਮੈਂ ਹੋਰ ਕੰਮ ਨਿਬੇੜ ਦਿੰਦੀ ਹਾਂ। ਉਸ ਤੋਂ ਬਾਅਦ ਜੀ ਇੱਥੇ ਲਾਈਟ ਆ ਗਈ ਸੀਗੀ, ਆਪਾਂ ਲੱਗ ਗਏ ਸੀਗੇ ਆਪਣਾ ਕੰਮ ਕਰਨ।
ਇੱਥੇ ਆਪਣਾ ਮੈਂ ਕੱਪੜੇ ਜਿਹੜੇ ਪਾਉਣੇ ਵਾਲੇ ਸੀ ਨਾ, ਉਹ ਸਾਰੇ ਆਪਣੇ ਸਟੈਂਡ ਪਰ ਪਾਤੇ ਸੀਗੇ ਸੁੱਕਣੇ, ਅਤੇ ਮੈਂ ਕਿਹਾ ਚਲੋ ਵੀ ਪਹਿਲਾਂ ਇਹਨਾਂ ਨੂੰ ਪਾ ਦਿੰਦੀ ਹਾਂ ਸੁੱਕਣੇ। ਫਿਰ ਉਸ ਤੋਂ ਬਾਅਦ ਮੇਰੀਆਂ ਬੈੱਡ ਸ਼ੀਟਸ ਚੱਕੀਆਂ ਹੋਈਆਂ ਸੀਗੀਆਂ, ਕਾਫੀ ਸੀਗੇ ਕੱਪੜੇ ਹੈ ਨਾ, ਸਟੈਂਡ ਪੂਰਾ ਭਰਿਆ ਪਿਆ ਸੀਗਾ, ਕਾਫੀ ਜ਼ਿਆਦਾ ਹੋ ਗਏ ਸੀਗੇ ਕੱਪੜੇ। ਅਤੇ ਫਿਰ ਮੈਂ ਕਿਹਾ ਚਲੋ ਵੀ ਪਹਿਲਾਂ ਮੈਂ ਕੱਪੜੇ ਅੱਜ ਤਾਂ ਹੀ ਉੱਠਦੀ ਨੇ ਪਹਿਲਾਂ ਮਸ਼ੀਨ 'ਚ ਪਾਏ ਸੀਗੇ। ਮੈਂ ਕਿਹਾ ਵੀ ਅੱਜ ਪਹਿਲਾਂ ਮੈਂ ਕੱਪੜਿਆਂ ਦਾ ਹੀ ਕੰਮ ਨਿਬੇੜਨਾ ਏ, ਕਿਉਂਕਿ ਲਾਈਟ ਕਰਕੇ ਨਾ ਮੈਂ ਹੁਣ ਕਦੇ ਸ਼ਾਮ ਨੂੰ ਧੋਨੀ ਹੁੰਦੀ ਹਾਂ ਵੀ ਜਦੋਂ ਦਿਲ ਕਰਦਾ ਵੀ ਧੁੱਪ ਜਿਹੀ ਕਰਕੇ, ਬਟ ਹੁਣ ਇਹ ਨਾ ਗਰੀਨ ਜਿਹਾ ਨੈੱਟ ਪਾਉਣ ਕਰਕੇ ਨਾ ਇੰਨੀ ਜ਼ਿਆਦਾ ਵਿਹੜੇ 'ਚ ਹੁਣ ਧੁੱਪ ਨਹੀਂ ਹੁੰਦੀ ਹੈਗੀ, ਤਾਂ ਕਰਕੇ ਜਦੋਂ ਮੇਰਾ ਦਿਲ ਕਰਦਾ ਹੁੰਦਾ ਹੁਣ ਮੈਂ ਉਦੋਂ ਧੋ ਲੈਂਦੀ ਹਾਂ। ਬਟ ਲਾਈਟ ਕਰਕੇ ਡਰ ਬਹੁਤ ਲੱਗਦਾ ਹੁੰਦਾ ਵੀ ਹਾਏ ਕਿਤੇ ਪਏ ਨਾ ਰਹਿਣ ਸ਼ਾਮ ਤੱਕ ਮਸ਼ੀਨ 'ਚ, ਹੋਰ ਕਿਤੇ ਲਾਈਟ ਨਾ ਆਵੇ, ਹੈ ਨਾ। ਤਾਂ ਕਰਕੇ ਅੱਜ ਮੈਂ ਸਾਝਰੇ ਉੱਠ ਕੇ ਪਾ ਲਏ ਸੀਗੇ। ਅਤੇ ਇੱਥੇ ਆਪਣੀਆਂ ਬੈੱਡ ਸ਼ੀਟਸ ਵੀ ਧੋ ਹੋ ਗਈਆਂ ਸੀਗੀਆਂ ਅਤੇ ਇਹਨਾਂ ਨੂੰ ਹੁਣ ਮੈਂ ਸੁੱਕਣੀਆਂ ਪਾ ਰਹੀ ਸੀਗੀ। ਇੱਕ ਸਿੰਗਲ ਸੀਗੀ, ਦੋ ਡਬਲ ਬੈੱਡ ਦੀਆਂ ਚੱਕੀਆਂ ਹੋਈਆਂ ਸੀਗੀਆਂ, ਤਾਂ ਕਰਕੇ ਇਕੱਠੀਆਂ ਹੋਈਆਂ ਹੋਈਆਂ ਸੀਗੀਆਂ ਧੋਣ ਨੂੰ। ਮੈਂ ਕਿਹਾ ਚਲੋ ਅੱਜ ਸਾਰਾ ਕੰਮ ਆਪਾਂ ਨਿਬੇੜ ਦਿੰਦੇ ਹਾਂ। ਅਤੇ ਮੈਂ ਚੰਗੀ ਤਰ੍ਹਾਂ ਮੈਂ ਕਿਹਾ ਵੀ ਕੱਪੜੇ ਲੀੜੇ ਧੋ ਲਈਏ ਆਪਣਾ, ਚੰਗੀ ਤਰ੍ਹਾਂ ਘਰ ਸਾਫ਼ ਕਰ ਲਈਏ ਥੋੜ੍ਹਾ ਜਿਹਾ, ਹੈ ਨਾ। ਤੁਹਾਨੂੰ ਪਤਾ ਹੀ ਆ ਵੀ ਸੰਡੇ ਨੂੰ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਤਰੀਕੇ ਨਾਲ ਆਪਾਂ ਥੋੜ੍ਹੀ ਜਿਹੀ ਕਲੀਨਿੰਗ ਕਰ ਦਿੰਦੇ ਹਾਂ ਵੀ ਹੈ ਨਾ, ਚੱਲ ਸੰਡੇ ਆ, ਹੈ ਨਾ। ਅਤੇ ਬਾਕੀ ਜੀ ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਔਰ ਵੀਡੀਓ ਫੁੱਲ ਵਾਚ ਕਰਿਆ ਕਰੋ। ਫੁੱਲ ਵਾਚ ਕਰਕੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਆ, ਕੀ ਘਾਟ ਵਾਧ ਸੀਗੀ ਉਹ ਵੀ ਵੀਡੀਓ 'ਚ ਜ਼ਰੂਰ ਦੱਸ ਕੇ ਜਾਇਆ ਕਰੋ, ਹੈ ਨਾ। ਅਤੇ ਉਸ ਤੋਂ ਬਾਅਦ ਜੀ ਆਪਾਂ ਨੇ ਬੈੱਡ ਸ਼ੀਟਸ ਵਗੈਰਾ ਪਾ ਕੇ ਫਿਰ ਮੈਂ ਨਹਾਉਂਗੀ। ਹਾਂਜੀ, ਫਿਰ ਮੈਂ ਨਹਾ ਨੂਹ ਕੇ ਨਾ ਫਿਰ ਮਤਲਬ ਕਿ ਮੈਂ ਰੈਸਟ ਕੀਤੀ ਸੀਗੀ। ਮੈਂ ਕਿਹਾ ਵੀ ਰੈਸਟ ਵੀ ਜ਼ਰੂਰੀ ਆ, ਕਿਉਂਕਿ ਸਿਹਤ ਲਈ ਰੈਸਟ ਜ਼ਰੂਰੀ ਆ। ਪਰ ਸੌਂਦੀ ਤਾਂ ਹੈ ਨਹੀਂ ਗੀ, ਕਿਉਂਕਿ ਤੁਹਾਨੂੰ ਪਤਾ ਬੱਚੇ ਘਰ ਹੋਣ ਤਾਂ ਨੀਂਦ ਕਿੱਥੋਂ ਆ ਜੂਗੀ, ਹੈ ਨਾ। ਇਹ ਤਾਂ ਸੌ ਤਾਂ ਹੁਣ ਉਦੋਂ ਹੀ ਹੋਊਗਾ ਜਦੋਂ ਸਕੂਲ ਜਾਇਆ ਕਰਨਗੇ, ਕਿਉਂਕਿ ਬੱਚੇ ਨਹੀਂ ਸੌਂਦੇ ਹੈਗੇ, ਬੱਚੇ ਪਰੇਸ਼ਾਨ ਕਰਦੇ ਨੇ, ਕਹਿ ਦਿੰਦੇ ਸਾਨੂੰ ਨੀਂਦ ਨਹੀਂ ਆਉਂਦੀ, ਅਸੀਂ ਨਹੀਂ ਸੌਣਾ ਮੰਮਾ। ਅਤੇ ਵੈਸੇ ਚਲੋ ਰੈਸਟ ਬੰਦਾ ਨੋਰਮਲੀ ਪੈ ਕੇ ਹੈ ਨਾ ਆਪਣੀ ਰੈਸਟ ਜਿਹੀ ਹੋ ਜਾਂਦੀ ਆ। ਅਤੇ ਇੱਥੇ ਆਪਣੀਆਂ ਬੈੱਡ ਸ਼ੀਟਸ ਪਾਤੀਆਂ ਸੀਗੀਆਂ ਸੁੱਕਣੀਆਂ। ਅਤੇ ਬਾਕੀ ਸਾਰੇ ਭੈਣ ਭਾਈਆਂ ਦਾ ਬਹੁਤ ਬਹੁਤ ਧੰਨਵਾਦ ਆ ਜੋ ਇੰਨੇ ਭੈਣ ਭਾਈ ਪਿਆਰ ਦੇ ਰਹੇ ਆ, ਇੰਨੇ ਭੈਣ ਭਾਈ ਵਧੀਆ ਵਧੀਆ ਜੁੜ ਰਹੇ ਆ, ਹੈ ਨਾ। ਇੱਦਾਂ ਹੀ ਸਾਰੇ ਭੈਣ ਭਾਈ ਵਧੀਆ ਵਧੀਆ ਹੀ ਜੁੜੋ ਅਤੇ ਵਧੀਆ ਵਧੀਆ ਇੱਦਾਂ ਹੀ ਪਿਆਰ ਕਰਦੇ ਰਹੋ, ਹੈ ਨਾ। ਅਤੇ ਆਪਣੀ ਸਪੋਰਟ ਜ਼ਰੂਰ ਬਣਾ ਕੇ ਰੱਖੋ, ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਜ਼ਰੂਰਤ ਆ। ਜੇ ਤੁਸੀਂ ਸਪੋਰਟ ਕਰੋਗੇ ਤਾਂ ਮੈਂ ਅੱਗੇ ਤੱਕ ਜਾਊਂਗੀ, ਹੈ ਨਾ। ਅਤੇ ਇੱਥੇ ਹੋ ਗਿਆ ਸੀਗਾ ਰਾਤ ਦੇ 9 ਵਜੇ ਦਾ ਟਾਈਮ ਅਤੇ ਆਪਣਾ ਮੈਂ ਲੱਗ ਗਈ ਸੀਗੀ, ਰੋਟੀ ਪਾਣੀ ਦਾ ਆਪਣਾ ਕੰਮ ਨਿਬੜ ਗਿਆ ਸੀਗਾ ਅਤੇ ਇੱਥੇ ਮੈਂ ਲੱਗ ਗਈ ਸੀਗੀ ਬੈੱਡ ਸ਼ੀਟ ਝਾੜਨ, ਹੈ ਨਾ। ਕਿਉਂਕਿ ਮੈਨੂੰ ਆਦਤ ਆ, ਮੈਂ ਰਾਤ ਨੂੰ ਆਪਣਾ ਸੌਣ ਤੋਂ ਪਹਿਲਾਂ ਇੱਕ ਵਾਰ ਬੈੱਡ ਸ਼ੀਟ ਆਪਣੀ ਐਨ ਵਿਛਾਉਣੀ ਆ ਅਤੇ ਰਾਤ ਨੂੰ ਵੀ ਜੇ ਇਕੱਠੀ ਕੁੱਠੀ ਹੋ ਜਾਂਦੀ ਹੈ, ਮੈਂ ਤਾਂ ਆਪਣਾ ਉੱਠ ਕੇ ਫਿਰ ਵੀ ਉਹ ਕਰਦੀ ਹਾਂ। ਕਿਹੜੇ ਕਿਹੜੇ ਭੈਣ ਭਾਈਆਂ ਨੂੰ ਇਹ ਆਦਤ ਆ ਜ਼ਰੂਰ ਦੱਸਿਓ ਵੀ ਜਿਨ੍ਹਾਂ ਨੂੰ ਬੈੱਡ ਸ਼ੀਟ ਇਕੱਠੀ ਹੋਈ ਹੋਵੇ ਉਹਨਾਂ ਨੂੰ ਨੀਂਦ ਨਹੀਂ ਆਉਂਦੀ। ਮੈਨੂੰ ਜੇ ਇੱਕ ਵਲ ਵੀ ਪੈ ਜਾਵੇ ਨਾ ਬੈੱਡ ਦੇ ਵਿੱਚ, ਸ਼ੀਟ ਦੇ ਵਿੱਚ, ਮੈਨੂੰ ਨੀਂਦ ਨਹੀਂ ਆਉਂਦੀ। ਮੈਂ ਤਾਂ ਰਾਤ ਨੂੰ ਵੀ ਆਪਣੀ ਉੱਠ ਕੇ ਆਪਣੀ ਆਪਣੀ ਜਗ੍ਹਾ ਤੋਂ ਸੈੱਟ ਕਰਦੀ ਰਹਿੰਦੀ ਹਾਂ, ਵੀ ਮੈਨੂੰ ਐਂ ਹੁੰਦਾ ਵੀ ਸਾਫ਼ ਸਾਫ਼ ਜਿਹੀ ਵਧੀਆ ਲੱਗਦੀ ਆ ਵੀ ਹਾਂ ਵਿਛੀ ਹੋਈ, ਹੈ ਨਾ।
ਇੱਥੇ ਬੱਚੇ ਦੇਖੀ ਜਾਂਦੇ ਸੀਗੇ ਟੀਵੀ ਅਤੇ ਮੇਰਾ ਥੋੜ੍ਹੇ ਜਿਹੇ ਭਾਂਡੇ ਰਹਿੰਦੇ ਸੀਗੇ ਅਤੇ ਮੈਂ ਕਿਹਾ ਚਲੋ ਵੀ ਭਾਂਡੇ ਮਾਂਜ ਕੇ ਫਿਰ ਆਪਣੇ ਆਪਾਂ ਫਰੀ ਸੀਗੇ। ਅਤੇ ਅੱਜ ਮੇਰੇ ਥੋੜ੍ਹਾ ਜਿਹਾ ਕਿਚਨ ਦੇ ਵਿੱਚ ਖਲਾਰਾ ਜਿਹਾ ਪਿਆ ਹੋਇਆ, ਖਲਾਰਾ ਪਿਆ ਹੋਇਆ, ਉਹ ਤੁਸੀਂ ਵੀਡੀਓ 'ਚ ਬਣੇ ਰਹੋ, ਤੁਹਾਨੂੰ ਲੱਗ ਜੂਗਾ ਪਤਾ ਵੀ ਕਿਉਂ ਪਿਆ ਹੋਇਆ, ਹੈ ਨਾ। ਇੱਥੇ ਮੈਂ ਨਾ ਮੈਂ ਅੱਜ ਹੈਡ ਵਾਸ਼ ਕੀਤਾ ਸੀਗਾ, ਤਾਂ ਕਰਕੇ ਵਾਲ ਨਾ ਕਲਚਰ ਲੱਗਿਆ ਹੋਇਆ ਸੀਗਾ। ਮੈਂ ਨਾ ਜ਼ਿਆਦਾ ਬਨਾਨਾ ਸ਼ੇਪ ਕਲਿੱਪ ਲਾ ਕੇ ਰੱਖਦੀ ਹਾਂ, ਮੇਰੇ ਤੋਂ ਰਬੜ ਬੈਂਡ ਵਗੈਰਾ ਨਹੀਂ ਪੈਂਦਾ ਹੈਗਾ, ਕਿਉਂਕਿ ਮੇਰਾ ਨਾ ਫਿਰ ਸਰਵਾਈਕਲ ਕਰਕੇ ਨਾ ਪੇਨ ਹੋਣ ਲੱਗ ਜਾਂਦੀ ਹੈ ਨੈੱਕ ਦੇ ਵਿੱਚ, ਹੈ ਨਾ। ਅਤੇ ਮੈਨੂੰ ਇਹੀ ਸਹੀ ਰਹਿੰਦਾ ਬਨਾਨਾ। ਮੈਂ ਜੇ ਰਬੜ ਬੈਂਡ ਵਗੈਰਾ ਪਾ ਕੇ, ਹੈ ਨਾ, ਪੋਨੀ ਵਗੈਰਾ ਕਰ ਲੈਂਦੀ ਹਾਂ ਨਾ, ਮੇਰੀ ਗਿੱਚੀ 'ਚ ਦਰਦ ਹੋਣ ਲੱਗ ਜਾਂਦਾ, ਮੇਰੇ ਸਿਰ 'ਚ ਦਰਦ ਹੋਣ ਲੱਗ ਜਾਂਦਾ, ਮਤਲਬ ਕਿ ਸਿਰ ਨਾੜਾਂ ਕਸੀਆਂ ਜਾਂਦੀਆਂ ਨੇ ਸਾਰੀਆਂ, ਹੈ ਨਾ, ਗਿੱਚੀ ਦੀਆਂ।
ਹਾਂਜੀ ਫਰੈਂਡਸ,
ਇੱਥੇ ਜੀ ਹੁਣ ਮੈਂ ਆਪਣਾ ਚੱਲੀ ਸੀਗੀ ਕਿਚਨ 'ਚ।
ਪੂਰਾ ਖੰਡਾਰਾ ਪਿਆ ਹੋਇਆ, ਦੇਖੋ ਜੀ, ਐਵੇਂ ਰਸੋਈ ਹੋਈ ਪਈ ਆ ਮੇਰੀ, ਇੰਨਾ ਖੰਡਾਰਾ ਪਿਆ ਪਿਆ। ਉਹ ਕੰਸਾ ਨਾ ਆਪਾਂ ਨੇ ਕਟਵਾਉਣੀ ਆ ਉਹ ਉੱਥੇ ਤੋਂ, ਉਹ ਕਟਵਾਉਣੀ ਤਾਂ ਏ ਜਿਹੜਾ ਇਹ ਫਰਿੱਜ ਆ ਆਪਣਾ, ਇਹ ਆਪਾਂ ਨੇ ਫਿਰ ਉੱਥੇ ਲਾਉਣਾ। ਓਹੋ, ਟਾਈਮਰ ਹਿੱਲ ਗਿਆ, ਇੱਕ ਮਿੰਟ ਰੁਕੋ ਜੀ। ਤੇ ਜਿਹੜਾ ਇਹ ਫਰਿੱਜ ਆਪਾਂ ਉੱਧਰ ਲਾ ਦੇਣਾ ਤਾਂ ਕਰਕੇ। ਤੇ ਪੂਰਾ ਗਾਹ ਪਿਆ ਹੋਇਆ ਏ ਆਪਣਾ, ਮੈਸੀ ਮੈਸੀ ਹੋਈ ਹੋਈ ਹੈ ਕਿਚਨ। ਹੁਣ ਹੋ ਜੂਗੀ, ਬਸ ਇੱਕ ਅੱਧੇ ਦਿਨ ਚ ਸਟਾਰਟਿੰਗ ਕਰ ਦੂੰਗੇ, ਕਿਉਂਕਿ ਅਸੀਂ ਪਤਾ ਕੀ ਹੋਇਆ, ਉਹ ਨਾ ਜਿਵੇਂ ਵੀਰੇ ਨੇ, ਮਤਲਬ ਕਿ ਵੀਰੇ ਨੂੰ ਫੋਨ ਕੀਤਾ ਸੀਗਾ ਸੈਦ ਦੇ ਪਾਪਾ ਨੇ ਵੀ ਵੀਰੇ ਆ ਕੇ ਕਟਿੰਗ ਕਰ ਜਾ, ਤੇ ਵੀਰਾ ਕਹਿੰਦਾ ਮੈਂ ਆਇਆ। ਤੇ ਅਸੀਂ ਕਾਫੀ ਟਾਈਮ ਉਡੀਕੀ ਗਏ, ਉਡੀਕੀ ਗਏ, ਵੇਟ ਕਰੀ ਗਏ, ਆਏ ਨਹੀਂ ਹੈਗੇ। ਫਿਰ ਅਸੀਂ ਗੱਡੀ 'ਚ ਬੈਠ ਕੇ ਗੇੜਾ ਜਿਹਾ ਲੈਣ ਚਲੇ ਗਏ, ਅਸੀਂ ਮਾੜਾ ਜਿਹਾ ਘੁੰਮਣ 'ਚ ਚਲੇ ਗਏ ਸੈਦ ਦੇ ਪਾਪਾ ਨਾਲ, ਤੇ ਫਿਰ ਵੀਰਾ ਬਾਅਦ ਵਿੱਚ ਆ ਗਿਆ। ਫਿਰ ਬਾਅਦ 'ਚ ਅਸੀਂ ਚਲੇ ਗਏ, ਵੀਰਾ ਆ ਗਿਆ, ਹਨਾ। ਹੁਣ ਕਹਿੰਦੇ ਵੀ ਸਵੇਰੇ ਕਰ ਜੂੰਗਾ। ਹੁਣ ਦੇਖੋ ਸਵੇਰੇ ਕਦ ਆਉਂਦੇ ਆ, ਕਿਉਂਕਿ ਇੰਨੇ ਦਿਨ ਦੇ ਲਾਰੇ ਲਾ ਰਹੇ ਨੇ, ਕਹਿ ਦਿੰਦੇ ਆ ਅੱਜ ਆਊਂਗਾ, ਕੱਲ੍ਹ ਨੂੰ ਆਊਂਗਾ, ਅੱਜ ਆਊਂਗਾ। ਹੁਣ ਦੇਖੋ ਵੀ ਕੱਲ੍ਹ ਨੂੰ ਆਉਂਦੇ ਆ ਕਿ ਨਹੀਂ ਆਉਂਦੇ, ਜਾਂ ਮੇਰਾ ਸਮਾਨ ਫੇਰ ਉੱਥੇ ਹੀ ਜਾਂਦਾ, ਹਨਾ। ਫਿਰ ਉਹ ਫਰਿੱਜ ਆ ਜਿਹੜੀ ਰੈੱਡ 'ਚ ਉਹ ਕੱਢ ਦੇਣੀ ਆ, ਪਰ ਉੱਧਰ ਰੱਖ ਦੇਣੀ ਆ। ਤੇ ਇੱਥੋਂ ਕਟਿੰਗ ਕਰਨਾ ਸੀਗਾ ਤਾਂ ਕਰਕੇ। ਤੇ ਬਾਕੀ ਜੀ ਹੁਣ ਖਾਣਾ ਪਾਣੀ ਸਾਡਾ ਹੋ ਚੁੱਕਿਆ। ਜਦੋਂ ਮੈਂ ਲਾਈਵ ਬੰਦ ਕਰਕੇ ਹਟੀ ਸੀਗੀ, ਉਦੋਂ ਸੈਦ ਦੇ ਪਾਪਾ ਆ ਗਏ ਸੀਗੇ। ਤਾਂ ਕਰਕੇ ਫਿਰ ਹੁਣ ਹਾਏ, ਮੈਨੂੰ ਤਾਂ ਨੀਂਦ ਨਹੀਂ ਆਉਣੀ ਹੈਗੀ ਇੰਨਾ ਗਾਹ ਪਾਏ ਹੋਏ ਚ। ਮੈਨੂੰ ਤਾਂ ਸਮਝ ਨਹੀਂ ਲੱਗਦੀ, ਮੈਨੂੰ ਤਾਂ ਕੋਈ ਕੰਮ ਵੀ ਨਹੀਂ ਸੁੱਝਦਾ, ਤੁਹਾਨੂੰ ਸੱਚ ਦੱਸਾਂ। ਇੰਨਾ ਗਾਹ ਮੇਰੇ ਤੋਂ ਬਰਦਾਸ਼ਤ ਨਹੀਂ ਕਰ ਹੁੰਦਾ, ਮੈਨੂੰ ਵਧੀਆ ਨਹੀਂ ਲੱਗਦਾ ਇੰਨਾ ਗਾਹ। ਮੈਨੂੰ ਟੈਨਸ਼ਨ ਲੱਗੀ ਪਈ ਆ, ਚਿੰਤਾ ਲੱਗੀ ਪਈ ਆ। ਬਸ ਵੀਰਾ ਆ ਜਾਵੇ ਸਵੇਰੇ, ਫਿਰ ਤਾਂ ਮੇਰੇ ਕੰਮ ਕਾਰ ਵੀ ਹੋ ਜਾਣਗੇ ਸਾਰੇ। ਤੇ ਲਾਈਵ ਹੋਈ ਸੀਗੀ ਮੈਂ ਅੱਜ, ਤੁਹਾਨੂੰ ਪਤਾ ਹੀ ਆ, ਜਿਹੜੇ ਭੈਣ ਭਾਈ ਮੇਰੇ ਨਾਲ ਜੁੜੇ ਸੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਜੀ ਬਸ ਮੈਂ ਬਰਤਨ ਵਾਸ਼ ਕਰਨੇ ਨੇ, ਤੇ ਮੈਂ ਬਰਤਨ ਵਾਸ਼ ਕਰ ਲਾਂ, ਬਣੇ ਰਹੋ ਵੀਡੀਓ ਦੇ ਨਾਲ।
ਹਾਂਜੀ, ਇੱਥੇ ਮੈਂ ਲੱਗ ਗਈ ਸੀਗੀ ਬਰਤਨ ਵਾਸ਼ ਕਰਨ ਤੇ ਜਿਹੜੇ ਸੀਗੇ ਆਪਣੇ, ਮੈਂ ਕਿਹਾ ਚਲੋ ਬਰਤਨ ਵਾਸ਼ ਕਰ ਲੈਂਦੀ ਹਾਂ। ਖੰਡਾਰਾ ਤੁਸੀਂ ਦੇਖ ਹੀ ਰਹੇ ਹੋ ਕਿਚਨ ਦੇ ਵਿੱਚ। ਬਾਕੀ ਮੈਂ ਹਰ ਵੀਡੀਓ ਦੇ ਵਿੱਚ ਇਹ ਜ਼ਿਕਰ ਜ਼ਰੂਰ ਕਰਿਆ ਕਰੂੰਗੀ ਵੀ ਰੁੱਖ ਲਗਾਓ, ਜੀਵਨ ਬਚਾਓ, ਹੈ ਨਾ। ਸਾਰੇ ਭੈਣ ਭਾਈ ਪਲੀਜ਼ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਰਿਕੁਐਸਟ ਆ, ਸਾਰੇ ਭੈਣ ਭਾਈ ਰੁੱਖ ਜ਼ਰੂਰ ਲਗਾਓ, ਕਿਉਂਕਿ ਉਹਨਾਂ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ, ਹੈ ਨਾ। ਇੱਕ ਰੁੱਖ ਨੂੰ 5 ਸਾਲ ਲੱਗ ਜਾਂਦੇ ਨੇ, 5 ਸਾਲ 'ਚ ਐਨ ਪੂਰਾ ਤਿਆਰ ਹੁੰਦਾ। ਸੋ ਆਪਾਂ ਆਉਣ ਵਾਲੀ ਪੀੜ੍ਹੀ ਦੇ ਲਈ ਇੰਨਾ ਕੁ ਤਾਂ ਕਰ ਸਕਦੇ ਹਾਂ, ਹੈ ਨਾ, ਵੀ ਆਪਣੇ ਬੱਚਿਆਂ ਦੇ ਲਈ ਆਪਾਂ ਇੰਨਾ ਕੁ ਤਾਂ ਕਰ ਸਕਦੇ ਹਾਂ। ਸਾਰੇ ਜਾਣੇ ਰੁੱਖ ਜ਼ਰੂਰ ਲਗਾਇਆ ਕਰੋ, ਕਿਉਂਕਿ ਮੈਂ ਉਹ ਵੀਡੀਓ ਦੇਖ ਕੇ ਨਾ ਮੈਨੂੰ ਬਹੁਤ ਟੈਨਸ਼ਨ ਹੋ ਗਈ ਵੀ ਹਾਏ ਕੀ ਬਣੂਗਾ, ਕਿਉਂਕਿ ਹੁਣ ਆਪਣਾ 44 45 'ਤੇ ਜਾ ਰਿਹਾ ਟੈਂਪਰੇਚਰ, ਹੈ ਨਾ, ਉਸ ਤੋਂ ਵੀ ਉੱਪਰ ਚਲੇ ਜਾਂਦਾ ਹੈ। ਜੇ 50 50 'ਤੇ ਜਾਣ ਲੱਗ ਗਿਆ ਤਾਂ ਕੀ ਹਾਲਾਤ ਹੋਣਗੇ, ਬਸ ਇਹੀ ਸੋਚਦੀ ਹਾਂ ਮੈਂ।
ਫਰੈਂਡਸ, ਭਾਂਡੇ ਮਾਂਜ ਲਏ ਜੀ ਮੈਂ, ਭਾਂਡੇ ਮਾਂਜ ਲਏ, ਹੁਣ ਬਸ ਸੌਣ ਦੀ ਤਿਆਰੀ ਦੇ ਵਿੱਚ ਹਾਂ।
ਪਲੀਜ਼ ਸਾਰੇ ਜਾਣੇ ਰੁੱਖ ਜ਼ਰੂਰ ਲਗਾਓ।
ਹਜੇ ਤਾਂ ਨਹੀਂ ਸੌਂਦੇ ਜਾਣੀ। ਉਹ ਬੈਠੀ ਆ ਸਹਿਜ।
ਸਤਿ ਸ਼੍ਰੀ ਅਕਾਲ ਜੀ।
ਇੰਨਾ ਲੜਦੇ ਨੇ ਨਾ, ਮਸਾਂ ਹੀ ਇਹਨਾਂ ਨੇ ਸਕੂਲ ਜਾਣਾ।
ਹੁਣ ਕਿੱਥੇ ਲੜੇ ਜੀ?
ਬਹੁਤ ਤੁਸੀਂ ਤਾਂ ਲੜਦੇ ਹੀ ਨਹੀਂ। ਇੱਕ ਇੱਕ ਮਿੰਟ ਬਾਅਦ ਕਿਹਨਾਂ ਕਿਹਨਾਂ ਦੇ ਬੱਚੇ ਘਰ 'ਚ ਲੜਾਈਆਂ ਕਰਦੇ ਨੇ, ਇੰਨਾ ਜ਼ਿਆਦਾ ਲੜਦੇ ਨੇ, ਫਿਰ ਰਹਿੰਦੇ ਵੀ ਹੈ ਨਹੀਂ ਇੱਕ ਦੂਜੇ ਤੋਂ ਬਿਨਾਂ। ਜਾਂ ਤਾਂ ਨਿਆਣਾ ਰਹਿ ਲਵੇ, ਇੰਨਾ ਕੁੱਟ ਕਟਾਪਾ ਹੁੰਦਾ ਨਾ ਇਹਨਾਂ ਦਾ ਦੋਹਾਂ ਦਾ ਇੱਕ ਦੂਜੇ ਦਾ, ਬਹੁਤ ਕਰਦੇ ਨੇ। ਬਾਕੀ ਉਧਰ ਸਾਡੇ ਦੂਜੇ ਬੱਚੇ ਵੀ ਆਪਣਾ ਖਾਣਾ ਦਾਣਾ ਖਾ ਰਹੇ ਨੇ। ਤੇ
ਜਿੰਦਾ ਖਾ ਰਿਹਾ।
ਬਾਕੀ ਜੀ
ਪਾਬਲੋ ਕਹਿੰਦਾ ਮੈਂ ਟੀਵੀ ਦੇਖਣਾ।
ਅੱਜ ਦਾ ਵਲੌਗ ਇੰਨਾ ਹੀ ਬਣਿਆ ਏ। ਵੈਸੇ ਮੈਂ ਉੱਠਦਾ ਅੱਜ ਬਹੁਤ ਜਲਦੀ ਗਈ ਸੀਗੀ, ਅੱਜ 6 ਵਜੇ ਉੱਠ ਗਈ ਸੀ।
ਅੱਜ ਬਹੁਤ 6 ਵਜੇ।
6 ਵਜੇ ਉੱਠ ਕੇ ਮੈਂ ਆਪਣੇ ਕੱਪੜੇ ਪਾ ਲਏ ਸੀਗੇ ਮਸ਼ੀਨ ਦੇ ਵਿੱਚ, ਫਿਰ ਨਾਲ ਹੁੰਦੀ ਚਾਹ ਪਾਣੀ ਵੀ ਬਣਾ ਰਿਹਾ ਸੀਗਾ ਫਿਰ, ਪਰ ਲਾਈਟ ਨੇ ਤੰਗ ਥੋੜ੍ਹਾ ਜਿਹਾ ਕਰਿਆ ਏ। ਚਲੋ ਕੋਈ ਗੱਲ ਨਹੀਂ, ਨਹੀਂ ਤਾਂ ਫਿਰ ਮੈਂ ਹੋਰ ਵੀ ਜਲਦੀ ਹੋ ਜਾਣਾ ਸੀਗਾ ਸ਼ੁਰੂ, ਮਤਲਬ ਕਿ ਫ੍ਰੀ। ਫਿਰ ਵੀ ਚਲੋ ਟਾਈਮ ਨਾਲ ਕੰਮ ਨਿਬੜ ਗਿਆ ਸੀਗਾ। ਤੇ ਬਾਕੀ ਦਿਲੋਂ ਧੰਨਵਾਦ ਆ ਜਿਹੜੀਆਂ ਭੈਣਾਂ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ, ਸਾਰੀਆਂ ਭੈਣਾਂ ਦਾ ਬਹੁਤ ਦਿਲੋਂ ਧੰਨਵਾਦ ਆ। ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਸੋਹਣੇ ਸੋਹਣੇ ਜੀ। ਆਪਣਾ ਕਾਫੀ ਨੇ ਮੈਨੂੰ ਵਾਲਪੇਪਰ ਬਾਰੇ ਵੀ ਪੁੱਛਿਆ ਸੀਗਾ ਵੀ ਵਾਲਪੇਪਰ ਵਧੀਆ ਹੈ ਜਾਂ ਨਹੀਂ ਹੈਗਾ। ਹਾਂਜੀ ਸਿਸਟਰ ਜੀ, ਵਾਲਪੇਪਰ ਤੁਸੀਂ ਲਵਾ ਸਕਦੇ ਹੋ, ਵਾਲਪੇਪਰ ਬਹੁਤ ਵਧੀਆ ਹੈ। ਮਤਲਬ ਕਿ ਮੇਰੇ ਲਈ ਤਾਂ 2 ਸਾਲ ਹੋ ਗਏ, ਇਸ ਦੀਵਾਲੀ ਨੂੰ ਤੀਜਾ ਸਾਲ ਹੋ ਜਾਣਾ, ਕੰਪਲੀਟ ਹੋ ਜਾਣਾ ਤੀਜਾ ਸਾਲ ਨਾ, 2 ਸਾਲ ਕੰਪਲੀਟ, 2 ਸਾਲ ਕੰਪਲੀਟ ਹੋ ਗਏ, ਤੀਜਾ ਸਟਾਰਟਿੰਗ ਹੋ ਜਾਣੀ ਆ।
ਤੀਜਾ ਨਹੀਂ, 2 ਸਾਲ ਹੋਣੇ ਆ ਬੁਆ।
ਪਰ ਦੋ ਦੀਵਾਲੀਆਂ ਲੰਘ ਚੁੱਕੀਆਂ, ਇੱਕ ਦੀਵਾਲੀ ਨੂੰ ਅਸੀਂ ਲਵਾਇਆ ਸੀ, ਇੱਕ ਦੀਵਾਲੀ ਉਸ ਤੋਂ ਬਾਅਦ ਲੰਘ ਗਈ। ਪਰ ਇੰਨੀ ਜ਼ਿਆਦਾ ਆਰਾਮਦਾਰੀ ਸੀ ਨਾ, ਪੁੱਛੋ ਨਾ ਤੁਸੀਂ। ਹੁਣ ਤੱਕ ਮੈਨੂੰ ਬਹੁਤ ਆਰਾਮਦਾਰੀ ਆ, ਨਹੀਂ ਤਾਂ ਨਾ ਉਹ ਕੀ ਕਹਿੰਦੇ ਹੁੰਦੇ ਨੇ ਉਹ
ਕਰ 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 ਕਰ।
ਕਲਰ ਦੇ ਖਲੇਪੜ ਬਣ ਬਣ ਕੇ ਉਤਰਦੇ ਹੁੰਦੇ ਸੀਗੇ ਕੰਧਾਂ ਦੇ ਨਾਲੋਂ, ਸੀਮਿੰਟ ਵੀ ਉਖੜਨ ਲੱਗ ਗਿਆ ਸੀਗਾ, ਇੰਨਾ ਬੁਰਾ ਹਾਲ ਹੋ ਗਿਆ ਸੀਗਾ, ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ ਸੀਗਾ। ਬਟ ਹੁਣ ਸਾਰਾ ਸਹੀ ਰਹਿੰਦਾ ਹੈ ਵੀ ਮਤਲਬ ਕਿ ਕੋਈ ਆਹ ਕੰਧ ਤਾਂ ਸਾਡੀ ਦਿਖ ਵੀ ਨਹੀਂ ਸੀ ਰਹੀ, ਮਤਲਬ ਇੱਟਾਂ ਹੀ ਨਿਕਲੀਆਂ ਪਈਆਂ ਸੀਗੀਆਂ, ਇੰਨਾ ਬੁਰਾ ਹਾਲ ਸੀਗਾ।
ਉਦੋਂ ਤਾਂ ਗਾਇਸ ਸਾਡੇ ਆ ਫਿਰ ਰੋਜ਼ ਸਾਨੂੰ ਨੀਚਾ।
ਸੋਫਾ ਸਾਡਾ ਤਾਂ ਹੀ ਤਾਂ ਇੰਨਾ ਗੰਦਾ ਹੋ ਗਿਆ।
ਸੋਫਾ ਮਤਲਬ ਕਿ ਉੱਪਰ ਰੇਤਾ ਝੜੀ ਜਾਂਦਾ ਹੁੰਦਾ ਸੀਗਾ, ਬਹੁਤ ਬੁਰਾ ਹਾਲ ਹੁੰਦਾ ਸੀਗਾ। ਫਿਰ ਮੈਂ ਤਾਂ ਹੀ ਸੋਫੇ ਦਾ ਕੱਪੜਾ ਕਵਰ ਹਜੇ ਚੜਾਇਆ ਨਹੀਂ ਹੈਗਾ, ਕਿਉਂਕਿ ਮੈਂ ਕਿਹਾ ਹੁਣ ਮੈਂ ਵਾਸ਼ ਕਰਕੇ ਰੱਖਿਆ ਹੋਇਆ, ਹੁਣ ਕਾਹਨੂੰ ਗੰਦਾ ਕਰਨਾ ਏ, ਮੈਂ ਉਹਦੇ ਕਰਕੇ ਚੜਾਇਆ ਨਹੀਂ ਹੈਗਾ। ਤੇ ਮੈਂ ਕਿਹਾ ਵੀ ਸਫਾਈਆਂ ਕਰ ਲੂੰਗੀ ਬਸ। ਹੁਣ ਬਸ ਵੀਰਾ ਕੱਲ੍ਹ ਨੂੰ ਆ ਜਾਵੇ ਹੈ ਨਾ, ਕੱਲ੍ਹ ਨੂੰ ਮੇਰਾ ਉਹ ਕੰਮ ਕਿਚਨ ਦਾ ਹੋ ਜਾਵੇ ਤੇ ਨਾਲ ਦੀ ਨਾਲ ਫਿਰ ਆਪਣੀਆਂ ਸਫਾਈਆਂ ਸਟਾਰਟ ਕਰ ਦੇਣੀਆਂ। ਤੇ ਜ਼ਿਆਦਾ ਗੰਦਾ ਤਾਂ ਹੈ ਨਹੀਂ, ਕਿਚਨ ਹੀ ਜ਼ਿਆਦਾ ਗੰਦੀ ਆ, ਰੂਮਸ ਵਗੈਰਾ ਤਾਂ ਤੁਹਾਨੂੰ ਪਤਾ ਡੇਲੀ ਹੋਏ ਜਾਂਦੇ ਨੇ ਆਪਣੇ ਹੈ ਨਾ। ਬੈੱਡ ਖਿੱਚ ਕੇ ਬਸ ਇਹਦੇ ਨੀਚੇ ਲਾ ਦੇਣਾ, ਝਾੜੂ ਪੋਚਾ ਇਹਦੇ ਥੱਲੇ ਹੀ ਹੋਊਗਾ, ਥੋੜ੍ਹਾ ਬਹੁਤਾ ਗਰਦ ਗੁਰਦ ਜੀ ਵੜ ਜਾਂਦੀ ਹੈ, ਕਿਉਂਕਿ ਦੂਜਾ ਬੈੱਡ ਆ ਨਾ, ਇਹਦੇ ਨੀਚੇ ਨਹੀਂ ਝਾੜੂ ਲੱਗਦਾ ਹੈਗਾ, ਇਹ ਖਿੱਚ ਕੇ ਹੀ ਅੱਗੇ ਨੂੰ ਫਿਰ ਲਗਾਉਣਾ ਪੈਂਦਾ ਏ। ਤੇ ਬਾਕੀ
ਫਿਰ ਉਹ ਤੋਂ ਬਾਅਦ ਆਪਾਂ ਸਫਾਈਆਂ ਕਰਾਂਗੇ ਮੇਲੇ ਤੋਂ ਪਹਿਲਾਂ।
ਕਿਚਨ ਦੀਆਂ ਸਫਾਈਆਂ ਹੋ ਜਾਣੀਆਂ, ਫਿਰ ਸਾਡੇ ਮੇਲੇ ਸਟਾਰਟਿੰਗ ਹੋ ਜਾਣੀ। ਮੇਲੇ ਸਾਡੇ ਲੱਗਦਾ ਹੁੰਦਾ ਹਨਾ। ਤੁਸੀਂ ਜਿਹੜੇ ਤਾਂ ਮੇਰੇ ਨਾਲ ਜੁੜੇ ਹੋਏ ਆ, ਮੇਰੇ ਪਿਛਲੇ ਹਨਾ ਉਹਦੇ ਤੋਂ ਜੁੜੇ ਹੋਏ ਨੇ, ਮਤਲਬ ਕਿ ਸਟਾਰਟਿੰਗ ਤੋਂ, ਉਹਨਾਂ ਨੂੰ ਤਾਂ ਪਤਾ ਹਨਾ ਵੀ ਸਾਡੇ ਪਿੰਡ ਮੇਲਾ ਵੀ ਲੱਗਦਾ ਹੁੰਦਾ ਏ। ਤੇ ਤੁਹਾਨੂੰ ਫਿਰ ਮੇਲਾ ਵੀ ਦਿਖਾਵਾਂਗੇ। ਮੇਲੇ 'ਚ ਤਾਂ ਬੜੀ ਮਜ਼ਾ ਆਉਂਦਾ ਹਨਾ, ਮੇਲੇ 'ਚ ਬਹੁਤ ਹੀ ਲੱਗਦਾ ਏ। ਤੇ ਬਾਕੀ ਹੁਣ ਅਸੀਂ ਸ਼ਾਇਦ ਆਪਾਂ ਨਾਲ ਗੇੜੀ ਛੇੜੀ ਲਾਉਣ ਚਲੇ ਗਏ ਸੀਗੇ, ਅਸੀਂ ਕਿਹਾ ਬੋਰ ਜਿਹੇ ਹੋਏ ਪਏ ਸੀਗੇ ਬੈਠੇ, ਮੈਂ ਕਿਹਾ ਚਲੋ ਗੇੜੀ ਛੇੜੀ ਜੀ ਲਾ ਕੇ ਆਉਂਦੇ ਆ ਕਿਤੇ ਹਨਾ।
ਉਦੋਂ ਤੱਕ ਗਾਇਸ ਸਾਡਾ ਫਿਰ ਤਾਂ ਮੇਲੇ
ਸ਼ਾਇਦ ਪਾਪਾ ਘੁਮਾ ਲਿਆਏ ਸਾਨੂੰ ਥੋੜਾ ਜਿਹਾ, ਫਿਰ ਉਹਨਾਂ ਘੁਮਾ ਕੇ ਚੱਲ ਮੈਂ ਕਿਹਾ ਚਲੋ ਮੂਡ ਜਿਹਾ ਵਧੀਆ ਹੋ ਜਾਂਦਾ ਥੋੜਾ ਜਿਹਾ ਬਾਹਰ ਹਨਾ ਨਿਕਲ ਕੇ, ਕਿਉਂਕਿ ਮੇਰੀ ਆਦਤ ਨਹੀਂ ਹੈਗੀ ਵੀ ਹਾਂ ਮੈਂ ਵੀ ਹਾਂ ਰੋਜ਼-ਰੋਜ਼ ਕਿਸੇ ਕਿਸੇ ਦੇ ਘਰ ਫਿਰੀ ਜਾਣਾ ਹਨਾ। ਬਸ ਜੇ ਕੋਈ ਕੰਮ ਹੁੰਦਾ ਮੈਂ ਤਾਂ ਜਾਂਦੀ ਹਾਂ, ਨਹੀਂ ਮੈਂ ਇੱਦਾਂ ਆਪਣੇ ਘਰੇ ਹੀ ਰਹਿੰਦੀ ਹਾਂ, ਮੈਂ ਜ਼ਿਆਦਾ ਨਹੀਂ ਕਿਸੇ ਦੇਖਣ ਜਾਂਦੀ ਹੈਗੀ। ਮਤਲਬ ਕਿ ਜੇ ਕੋਈ ਕੰਮ ਆ ਤਾਂ ਆਪਣਾ ਗੇੜ ਕੱਢ ਆਈਦਾ, ਨਹੀਂ ਤਾਂ ਆਪਾਂ ਆਪਣੇ ਘਰੇ ਸਾਰੀ ਦਿਹਾੜੀ ਨਿਕਲ ਜਾਂਦੀ ਆ, ਘਰੇ ਰਹੀਦਾ ਆਪਣੇ।
ਹੱਥ ਕਰੇ ਮੰਮਾ, ਹੱਥ ਇੱਧਰ ਕਰੋ।
ਤੇ
ਦੇਖੋ ਮੇਰੇ ਹੱਥ
ਤੇਰੇ ਬੁੜੀਆਂ ਵਰਗੇ ਆ, ਜਾਂ ਕੁਛ ਖਾਣਾ ਨਹੀਂ ਹੈਗਾ, ਫਿਰ ਉਹ ਸਕਿਨ ਲੂਜ਼ ਹੋ ਜਾਂਦੀ ਆ, ਸਕਿਨ ਬੁੜੀ ਬੁੜੀ ਹੋ ਜਾਂਦੀ ਆ, ਜਾਂ ਖਾਣਾ ਹੀ ਨਹੀਂ ਕੁਛ ਹੈਗਾ।
ਮੇਰੇ ਫਰੈਂਡ ਤੋਂ ਵੀ ਇਹ ਤੋਂ ਵੀ ਹੋ ਗਈ।
ਮੈंਨੇ ਕਹਿੰਦੇ ਤੁਹਾਡੇ ਹੱਥ ਕਿੰਨੇ ਸੋਹਣੇ ਆ, ਮੇਰੇ ਹੱਥ ਕਹਿੰਦੀ ਬੁੜਿਆਂ ਵਰਗੇ ਆ। ਮੈਂ ਕਿਹਾ ਫਿਰ ਤੂੰ ਖਾਂਦੀ ਨਹੀਂ ਹੈਗੀ ਤਾਂ ਕਰਕੇ। ਚਲੋ ਜੀ, ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਹਾਂ ਐਂਡ।
ਐਂਡ
ਮਿਲਾਂਗੇ ਕੱਲ ਤੁਹਾਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ।
ਨਾਲ ਓ
ਔਰ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਵਲੌਗ ਕਿਵੇਂ ਦਾ ਲੱਗਦਾ। ਮਿਲਦੇ ਆ ਜੀ ਫਿਰ ਆਪਾਂ ਕੱਲ ਨੂੰ ਨਵੀਂ ਸ਼ੁਰੂਆਤ ਤੇ ਨਵੇਂ ਵਲੌਗ ਦੇ ਨਾਲ।
ਨਿਊ ਵਲੌਗ।
ਓਕੇ ਜੀ, bye bye, good night, take care, sweet dream, bye bye.
Okay ਜੀ, bye bye, take care.